ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖ ਵਦੀ ਪੰਜ ਬਿਕਰਮੀ ਸੰਮਤ ਸੋਲਾਂ ਸੌ ਅਠੱਤਰ ਦੇ ਅਨੁਸਾਰ ਅੰਗਰੇਜ਼ੀ ਤਰੀਕ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਦਾ ਅੰਮ੍ਰਿਤ ਵੇਲੇ ਦਾ ਸਮਾਂ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਗੁਰੂ ਕੇ ਰਾਗੀ ਸਿੰਘ ਬਹੁਤ ਹੀ ਸੋਹਣਾ ਮਨੋਹਰ ਕੀਰਤਨ ਆਸਾ ਕੀ ਵਾਰ ਜੀ ਦਾ ਕਰਦੇ ਪਏ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਰੋਜ਼ਾਨਾ ਦੇ ਨੇਮ ਦੇ ਅਨੁਸਾਰ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਬੈਠੇ ਹੋਏ ਕੀਰਤਨ ਸਰਵਣ ਕਰਦੇ ਪਏ ਨੇ। ਇਸੇ ਦੌਰਾਨ ਇੱਕ ਖਬਰ ਆਈ ਹੈ। ਬੜੇ ਪ੍ਰੇਮ ਦੇ ਨਾਲ ਇੱਕ ਸੇਵਾਦਾਰ ਨੇ ਸਹਿਜ ਦੇ ਨਾਲ ਆ ਕੇ ਦੱਸਿਆ, ਮਹਾਰਾਜ ਜੀ, ਆਪ ਜੀ ਦੇ ਗ੍ਰਹਿ ਵਿਖੇ ਸਾਹਿਬਜ਼ਾਦੇ ਦਾ ਆਗਮਨ ਹੋਇਆ ਹੈ। ਸਤਿਗੁਰੂ ਜੀ ਬੜੇ ਪ੍ਰੇਮ ਦੇ ਨਾਲ ਕੀਰਤਨ ਦੇ ਵਿੱਚ ਰਸ ਮਗਨ ਰਹੇ। ਸਮਾਪਤੀ ਹੋਈ, ਸ਼ੁਕਰਾਨੇ ਦਾ ਅਰਦਾਸਾ ਸੋਧਿਆ ਤੇ ਸੱਚੇ ਪਾਤਸ਼ਾਹ ਜੀ ਆਪਣੇ ਮਹਿਲਾਂ ਵਿੱਚ ਆਏ। ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਹਿਲੀ ਵਾਰ ਜਦੋਂ ਦਰਸ਼ਨ ਕੀਤੇ ਤਾਂ ਇਤਿਹਾਸ ਤੇ ਗ੍ਰੰਥਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਆਪ ਨੇ ਜਦੋਂ ਸਾਹਿਬਜ਼ਾਦੇ ਨੂੰ ਆਪਣੇ ਹੱਥਾਂ ਵਿੱਚ ਚੁੱਕਿਆ ਤੇ ਬੜੇ ਪ੍ਰੇਮ ਦੇ ਨਾਲ ਸੀਸ ਨਿਵਾ ਦਿੱਤਾ। ਸਿੱਖਾਂ ਨੇ ਤੇ ਮਾਤਾ ਗੰਗਾ ਜੀ ਨੇ ਇਸ ਦਾ ਕਾਰਨ ਪੁੱਛਿਆ ਤਾਂ ਸਤਿਗੁਰੂ ਜੀ ਨੇ ਦੱਸਿਆ ਕਿ ਇਹ ਕੋਈ ਸਧਾਰਨ ਪੁਰਸ਼ ਨਹੀਂ, ਇਹ ਉਹ ਮਹਾਂਪੁਰਖ ਹੈ ਜੋ ਡਿੱਗਦੇ ਹੋਏ ਸੰਸਾਰ ਦਾ ਥੰਮ ਬਣੇਗਾ। ਇਸ ਪ੍ਰਕਾਰ ਸਾਰੇ ਸੰਸਾਰ ਦੀ ਪੱਤ ਨੂੰ ਢੱਕਣ ਵਾਲੇ ਸ੍ਰਿਸ਼ਟੀ ਦੀ ਚਾਦਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਹੋਇਆ। ਸਤਿਗੁਰਾਂ ਨੇ ਆਪਣੇ ਬਚਪਨ ਦੇ ਨੌ ਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਗੁਜ਼ਾਰੇ ਨੇ। ਇਸ ਦੌਰਾਨ ਬਹੁਤ ਸਾਰੀਆਂ ਸਾਖੀਆਂ ਨੇ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੁਭਾਅ ਬਾਰੇ ਸਾਨੂੰ ਦੱਸਦੀਆਂ। ਉਦਾਹਰਣ ਵਜੋਂ ਜ਼ਿਕਰ ਮਿਲਦਾ ਹੈ ਕਿ ਆਪ ਜੀ ਕਦੇ ਰੋਏ ਨਹੀਂ। ਮਾਤਾ ਨਾਨਕੀ ਜੀ ਇਸ ਗੱਲੋਂ ਕਈ ਵਾਰ ਚਿੰਤਤ ਵੀ ਹੋ ਜਾਂਦੇ ਕਿ ਇਹ ਸਾਹਿਬਜ਼ਾਦਾ ਤਾਂ ਬਿਲਕੁਲ ਵੀ ਨਹੀਂ ਰੋਂਦਾ, ਬਿਲਕੁਲ ਵੀ ਨਹੀਂ ਉੱਚੀ ਹੱਸਦਾ, ਆਪਣੇ ਭੈਣ ਭਰਾਵਾਂ ਦੇ ਨਾਲ ਬਹੁਤ ਰੁਚੀ ਦੇ ਨਾਲ ਖੇਡਦਾ ਵੀ ਨਹੀਂ। ਜੇ ਕੋਈ ਖਿਡੌਣਾ ਇਹਨਾਂ ਨੂੰ ਦਈਏ ਤੇ ਆਪਣਾ ਖਿਡੌਣਾ ਵੀ ਦੂਸਰਿਆਂ ਨੂੰ ਦੇ ਦਿੰਦੇ ਨੇ। ਨਾ ਇਹ ਖਿਡੌਣਿਆਂ ਵਾਸਤੇ ਕਦੇ ਕਿਸੇ ਨਾਲ ਲੜੇ ਨੇ, ਨਾ ਕਿਸੇ ਹੋਰ ਗੱਲੋਂ ਖਾਣ ਪੀਣ ਤੋਂ ਇਹਨਾਂ ਨੇ ਕਦੇ ਕਿਸੇ ਦੇ ਨਾਲ ਕੋਈ ਝਗੜਾ ਕੀਤਾ। ਇਹਨਾਂ ਦੇ ਮਨ ਦੇ ਵਿੱਚ ਬਚਪਨ ਤੋਂ ਹੀ ਇੰਨਾ ਬੈਰਾਗ ਵੇਖ ਕੇ ਮਾਤਾ ਜੀ ਚਿੰਤਤ ਹੋ ਜਾਂਦੇ ਤੇ ਕਦੇ-ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਖਦੇ ਕਿ ਇਹ ਬਾਲਕ ਬਾਕੀਆਂ ਨਾਲੋਂ ਵੱਖਰਾ ਹੈ। ਮਹਾਰਾਜ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਨਾਨਕੀ ਜੀ, ਤੁਹਾਡਾ ਬਾਲਕ ਸੱਚਮੁੱਚ ਬਾਕੀ ਸਾਰੇ ਬਾਲਕਾਂ ਨਾਲੋਂ ਵੱਖਰਾ ਹੈ, ਕਿਉਂਕਿ ਬਾਕੀ ਸਧਾਰਨ ਜੀਵ ਆਪਣੇ ਆਪਣੇ ਕਰਮਾਂ ਦੇ ਬੱਧੇ ਆਏ ਨੇ ਤੇ ਇਹ ਦੂਜਿਆਂ ਨੂੰ ਕਰਮਾਂ ਦੇ ਬੰਧਨਾਂ ਦੇ ਵਿੱਚੋਂ ਛਡਾਉਣ ਆਇਆ ਹੈ। ਇਹ ਗਰਕਦੇ ਹੋਏ ਸੰਸਾਰ ਦਾ ਥੰਮ ਬਣੇਗਾ, ਇਹ ਕੁੱਲ ਸੰਸਾਰ ਦੀ ਪੱਤ ਨੂੰ ਢੱਕਣ ਵਾਲੀ ਚਾਦਰ ਬਣੇਗਾ। ਇਸ ਪ੍ਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਪਨ ਸੰਬੰਧ ਵਿੱਚ ਇੱਕ ਹੋਰ ਸਾਖੀ ਹੈ।
ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ, ਬਰਾਤ ਤਿਆਰ ਹੋ ਰਹੀ ਹੈ। ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਤਿਆਰ ਕੀਤਾ, ਸੋਹਣੇ ਕੱਪੜੇ ਪਾਏ, ਸੋਹਣੀ ਜੁੱਤੀ ਪਾਈ। ਆਪ ਜੀ ਆਪਣੇ ਘਰ ਤੋਂ ਜਰਾ ਬਾਹਰ ਨਿਕਲੇ ਨੇ ਗੁਰੂ ਕੇ ਮਹਿਲਾਂ ਤੋਂ, ਤੇ ਕੀ ਵੇਖਦੇ ਸਾਹਮਣੇ ਮੰਗਤਿਆਂ ਦੇ ਵਿੱਚ ਆਪ ਜੀ ਦੇ ਕੱਦ ਬੁੱਤ ਦਾ ਇੱਕ ਬੱਚਾ ਖੜਾ ਹੈ। ਉਹਦੇ ਕੱਪੜੇ ਚਿੱਥੜੇ ਚਿੱਥੜੇ ਹੋਏ ਪਏ ਨੇ, ਪਾਟੇ ਪਏ ਨੇ। ਵੇਖ ਕੇ ਇੰਨਾ ਕੁ ਤਰਸ ਆਇਆ ਕਿ ਕੋਲ ਗਏ ਤੇ ਆਪਣੀ ਪੋਸ਼ਾਕ ਉਤਾਰ ਕੇ ਉਹਨੂੰ ਪਹਿਨਾ ਦਿੱਤੀ, ਆਪਣਾ ਜੋੜਾ ਉਤਾਰ ਕੇ ਉਹਨੂੰ ਦੇ ਦਿੱਤਾ। ਜਦੋਂ ਵਾਪਸ ਮੁੜ ਕੇ ਆਏ, ਮਾਤਾ ਨਾਨਕੀ ਜੀ ਨੇ ਵੇਖ ਕੇ ਬੜੀ ਹੈਰਾਨੀ ਪ੍ਰਗਟਾਈ ਤੇ ਆਖਿਆ, ਮੇਰੇ ਸੋਹਣੇ ਲਾਲ ਜੀ, ਮੈਂ ਤੇ ਹੁਣੇ ਤੁਹਾਨੂੰ ਸੋਹਣੀਆਂ ਪੁਸ਼ਾਕਾਂ ਪਵਾ ਕੇ ਘੱਲਿਆ ਸੀ, ਤੁਹਾਡੇ ਬਸਤਰ ਕਿੱਥੇ ਗਏ? ਤੇ ਕਹਿਣ ਲੱਗੇ, ਮਾਤਾ ਜੀ, ਮੈਨੂੰ ਤਾਂ ਤੁਸੀਂ ਹੋਰ ਵੀ ਪਵਾ ਦਿਓਗੇ, ਪਰ ਉਸ ਗਰੀਬ ਦੇ ਠਰਦੇ ਤਨ ਦੇ ਉੱਤੇ ਕੋਈ ਬਸਤਰ ਨਹੀਂ ਸੀ, ਮੈਂ ਆਪਣੇ ਬਸਤਰ ਉਤਾਰ ਕੇ ਉਹਨੂੰ ਦੇ ਆਇਆ। ਮਾਤਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਬਾਅਦ ਵਿੱਚ ਕਿ ਵੇਖੋ ਤੁਹਾਡਾ ਬੱਚਾ ਇਹ ਤੇ ਆਪਣਾ ਲਿਬਾਸ ਵੀ ਦੂਜਿਆਂ ਨੂੰ ਦੇ ਆਇਆ ਉਤਾਰ ਕੇ। ਤੇ ਮਹਾਰਾਜ ਜੀ ਮੁਸਕਰਾ ਪਏ ਕਿ ਅੱਜ ਤਾਂ ਕੇਵਲ ਲਿਬਾਸ ਤੱਕ ਵੇਖ ਕੇ ਤੁਸੀਂ ਚਿੰਤਤ ਹੋ, ਇੱਕ ਦਿਨ ਇਹਨਾਂ ਨੇ ਦੂਜਿਆਂ ਦੀ ਜ਼ਿੰਦਗੀ ਵਾਸਤੇ ਆਪਣੇ ਸਵਾਸ ਤੱਕ ਵੀ ਦੇ ਦੇਣੇ ਹਨ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਪਨ ਦੀਆਂ ਸਾਖੀਆਂ ਨੇ। ਇਸੇ ਤਰ੍ਹਾਂ ਜਦੋਂ ਸਤਿਗੁਰਾਂ ਜੀ ਦੀ ਉਮਰ ਤੇਰਾਂ ਸਾਲ ਦੀ ਹੋਈ ਤਾਂ ਆਪ ਜੀ ਦੀ ਸ਼ਖਸੀਅਤ ਦਾ ਇੱਕ ਵੱਖਰਾ ਪੱਖ ਜੋ ਕਦੇ ਕਿਸੇ ਨੇ ਸੋਚਿਆ ਵਿਚਾਰਿਆ ਤੱਕ ਨਹੀਂ ਸੀ, ਉਹ ਰੂਪਮਾਨ ਹੋਇਆ। ਕਰਤਾਰਪੁਰ ਦਾ ਜੰਗ ਹੋ ਰਿਹਾ। ਇਸ ਜੰਗ ਦੇ ਵਿੱਚ ਹਜ਼ਾਰਾਂ ਸਿਪਾਹੀ ਲੜਦੇ ਜੂਝਦੇ ਪਏ ਨੇ ਤੇ ਇਹਨਾਂ ਸਿਪਾਹੀਆਂ ਦੇ ਵਿੱਚ ਇੱਕ ਨੰਨ੍ਹਾ ਜਿਹਾ ਸਿਪਾਹੀ ਹੈ ਜੋ ਸਾਰੀਆਂ ਫੌਜਾਂ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਦਾ ਸਿਪਾਹੀ ਹੈ। ਇਹ ਕੌਣ ਹੈ? ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਭ ਤੋਂ ਛੋਟਾ ਸਾਹਿਬਜ਼ਾਦਾ, ਜਿਨ੍ਹਾਂ ਦਾ ਹੁਣੇ-ਹੁਣੇ ਨਵਾਂ-ਨਵਾਂ ਵਿਆਹ ਹੋਇਆ ਹੈ, ਜਿਨ੍ਹਾਂ ਦੀ ਆਰਬਲਾ ਅਜੇ ਕੇਵਲ ਤੇਰਾਂ ਸਾਲ ਹੈ, ਓਨਲੀ ਥਰਟੀਨ ਈਅਰ। ਤੇ ਆਪ ਜੀ ਦੇ ਹੱਥ ਦੇ ਵਿੱਚ ਤੇਗ ਹੈ, ਘੋੜੇ ਤੇ ਸਵਾਰ ਨੇ ਤੇ ਸਾਢੇ ਸਾਢੇ ਸੱਤ ਫੁੱਟ ਦੇ ਉਹਨਾਂ ਮੁਗਲਾਂ ਦੇ ਨਾਲ, ਤੁਰਕਾਂ ਦੇ ਨਾਲ ਆਪ ਜੀ ਲੋਹਾ ਲੈਂਦੇ ਪਏ ਨੇ, ਤੇਗ ਦੇ ਐਸੇ ਵਾਰ ਕਰਦੇ ਪਏ ਨੇ, ਜ਼ਾਲਮਾਂ ਦੇ ਸਿਰ ਲਾਹ ਲਾਹ ਕੇ ਸੁੱਟਦੇ ਪਏ ਨੇ। ਇਹ ਰੂਪ ਆਪ ਜੀ ਦਾ ਪਹਿਲੀ ਵਾਰ ਸਾਰੀ ਲੋਕਾਈ ਨੇ ਵੇਖਿਆ ਸੀ। ਉਧਰ ਇਮਾਰਤ ਦੀਆਂ ਛੱਤਾਂ ਤੇ ਖਲੋ ਖਲੋ ਕੇ ਜੰਗ ਵੇਖ ਰਹੇ ਨੇ ਸਤਿਕਾਰਯੋਗ ਮਾਤਾ ਨਾਨਕੀ ਜੀ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਵੇਂ ਵਿਆਹੇ ਮਹਿਲ ਮਾਤਾ ਗੁਜਰੀ ਜੀ। ਮਾਤਾ ਨਾਨਕੀ ਜੀ ਦੇ ਮਨ ਨੂੰ ਇੱਕ ਖਿੱਚ ਜਿਹੀ ਵੱਜਦੀ ਹੈ ਘੜੀ ਮੁੜੀ। ਸੁਨੇਹਾ ਘੱਲਿਆ, ਗੁਰੂ ਹਰਗੋਬਿੰਦ ਸਾਹਿਬ ਜੀ, ਮੇਰਾ ਪੁੱਤਰ ਅਜੇ ਫੁੱਲ ਭਰ ਹੈ, ਉਹਨੇ ਬੜੀ ਜੰਗ ਲੜ ਲਈ ਹੈ, ਥੱਕ ਗਿਆ ਹੋਵੇਗਾ, ਹੁਣ ਉਹਨੂੰ ਵਾਪਸ ਭੇਜ ਦਿਓ।
ਸੁਨੇਹਾ ਲੈ ਕੇ ਆਉਣ ਵਾਲੇ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ ਕਿ ਜਾਓ, ਤੇਗ ਬਹਾਦਰ ਜੀ ਨੂੰ ਜਾ ਕੇ ਪੁੱਛ ਲਓ ਕੀ ਕਹਿੰਦੇ ਨੇ। ਜਦੋਂ ਸੁਨੇਹਾ ਲੈ ਕੇ ਜਾਣ ਵਾਲੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾ ਕੇ ਪੁੱਛਿਆ ਤੇ ਅੱਗੋਂ ਸੂਰਮਿਆਂ ਯੋਧਿਆਂ ਵਾਂਗ ਵੀਰ ਰਸ ਵਿੱਚ ਆ ਕੇ ਕਿਹਾ ਕਿ ਯੋਧੇ ਸੂਰਮੇ ਓਨਾ ਚਿਰ ਮੈਦਾਨ ਦੇ ਵਿੱਚੋਂ ਪਿੱਛੇ ਨਹੀਂ ਹਟਦੇ ਜਿੰਨਾ ਚਿਰ ਸ਼ਹੀਦੀ ਨਾ ਪਾ ਲੈਣ ਜਾਂ ਫਤਿਹ ਨਾ ਪ੍ਰਾਪਤ ਕਰ ਲੈਣ। ਅੱਧ ਟਾਵੇਂ ਯੁੱਧ ਨੂੰ ਛੱਡ ਕੇ ਵਾਪਸ ਮੁੜਨਾ ਸੂਰਮਿਆਂ ਤੇ ਬਹਾਦਰਾਂ ਦਾ ਕੰਮ ਨਹੀਂ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕੇਵਲ ਤੇਰਾਂ ਵਰ੍ਹੇ ਦੀ ਉਮਰ ਦੇ ਵਿੱਚ ਤੇਗ ਦੇ ਜੌਹਰ ਵਿਖਾ ਕੇ ਆਪਣੇ ਨਾਮ ਦਾ ਇੱਕ ਅਰਥ ਸੰਸਾਰ ਦੇ ਵਿੱਚ ਪ੍ਰਗਟ ਕੀਤਾ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਪਨ ਦੇ ਕੁਝ ਦਰਸ਼ਨ ਨੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਉਸ ਪਿਆਰੀ, ਉਸ ਮਹਾਨ ਸ਼ਖਸੀਅਤ ਦੇ ਦਰਸ਼ਨ ਹੁੰਦੇ ਨੇ, ਜਿਸ ਤੋਂ ਸਾਡੇ ਹਿਰਦੇ ਵਿੱਚ ਸਤਿਗੁਰਾਂ ਦਾ ਪ੍ਰੇਮ ਹੋਰ ਵੀ ਗਾੜ੍ਹਾ ਹੁੰਦਾ ਹੈ, ਹੋਰ ਵੀ ਪੀਡਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।